ਬਿਆਨਬਾਜ਼ੀ ਰਾਜਨੀਤਿਕ ਨੇਤਾ ਦੇਸ਼ ਦੇ ਵਿੱਚ ਤੇ ਵਿਦੇਸ਼ਾਂ ਵਿੱਚ ਕਰ ਰਹੇ ਹਨ, ਖਾਸ ਕਰ ਸਿੱਖਾਂ ਦੇ ਖਿਲਾਫ, ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਹੈ। ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕੋਈ ਵੀ ਪਾਰਟੀ ਹੋਵੇ, ਕੋਈ ਵੀ ਦਲ ਹੋਵੇ, ਕੋਈ ਵੀ ਪਕਸ਼ ਹੋਵੇ, ਉਹਨਾਂ ਰਾਜਨੇਤਾ ਨੂੰ ਪਰਹੇਜ਼ ਕਰਨਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਜਿਹੜੀ ਕਿ ਕੋਈ ਵੀ ਕੌਮ ਨੂੰ ਠੇਸ ਪਹੁੰਚਾਏ। ਜਦੋਂ ਸਾਡੇ ਬੱਚੇ ਐਗਜ਼ਾਮ ਦੇਣ ਜਾਂਦੇ ਹਨ, ਐਂਟਰੈਂਸ ਐਂਟਰੈਂਸ ਟੈਸਟ ਦੇਣ ਜਾਂਦੇ ਹਨ ਜਾਂ ਮੈਟਰੋ ਸਫ਼ਰ ਕਰਦੇ ਹਨ, ਤਾਂ ਉੱਥੇ ਕਈ ਤਰ੍ਹਾਂ ਦੀ ਉਹਨਾਂ ਨੂੰ ਪਾਬੰਦੀਆਂ ਲਾਈ ਜਾਂਦੀਆਂ, ਜਾਂਚ ਕੀਤੀ ਜਾਂਦੀ ਹੈ। ਜਿੱਦਾਂ ਕਿ ਕੜਾ ਹੈਗਾ ਹੈ, ਸ਼੍ਰੀ ਸਾਹਿਬ ਹੈਗੇ ਹਨ, ਇਹਨਾਂ ਨੂੰ ਉਤਾਰਨ ਲਈ ਕਿਹਾ ਜਾਂਦਾ ਹੈ, ਜਿਹਦੇ 'ਚ ਅਸੀਂ ਬੜੀ ਖੁੱਲ੍ਹ ਕੇ ਉਹਦਾ ਵਿਰੋਧ ਕੀਤਾ।
ਚਲੋ ਸਰ, ਅੱਜ ਜਿਸ ਤਰੀਕੇ ਨਾਲ ਕੇਂਦਰੀ ਗ੍ਰਹਿ ਰਾਜ ਮੰਤਰੀ ਨੂੰ ਮਿਲੇ ਹੋ, ਕੀ ਮੁੱਖ ਮੰਗਾਂ ਰੱਖੀਆਂ ਨੇ? ਸਾਰੇ ਡੈਲੀਗੇਸ਼ਨ ਪਹੁੰਚੇ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ
ਪੂਰੇ ਦੇਸ਼ ਭਰ ਚੋਂ ਸਿੱਖ ਡੈਲੀਗੇਸ਼ਨ ਅੱਜ ਗ੍ਰਹਿ ਮੰਤਰੀ ਨਿਤਿਨ ਨਿਤਿਆਨੰਦ ਰਾਏ ਜੀ ਨੂੰ ਉਹਨਾਂ ਨੇ ਗ੍ਰਹਿ ਵਿਖੇ ਮਿਲਿਆ ਸੀ, ਜਿਹੜੀ ਕਿ ਬਿਆਨਬਾਜ਼ੀ ਰਾਜਨੀਤਿਕ ਨੇਤਾ ਦੇਸ਼ ਦੇ ਵਿੱਚ ਤੇ ਵਿਦੇਸ਼ਾਂ ਵਿੱਚ ਕਰ ਰਹੇ ਹਨ, ਖਾਸ ਕਰ ਸਿੱਖਾਂ ਦੇ ਖਿਲਾਫ, ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਹੈ, ਜਿਹਦੇ ਅਸ਼ਾਂਤੀ ਹੁੰਦੀ ਹੈ, ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਇਆ। ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕੋਈ ਵੀ ਪਾਰਟੀ ਹੋਵੇ, ਕੋਈ ਵੀ ਦਲ ਹੋਵੇ, ਕੋਈ ਵੀ ਪਕਸ਼ ਹੋਵੇ, ਉਹਨਾਂ ਰਾਜਨੇਤਾ ਨੂੰ ਪਰਹੇਜ਼ ਕਰਨਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਜਿਹੜੀ ਕਿ ਕੋਈ ਵੀ ਕੌਮ ਨੂੰ ਠੇਸ ਪਹੁੰਚਾਏ। ਤੇ ਬੜੀ ਵੱਡੀ ਗੱਲ ਉਹਨਾਂ ਨਾਲ ਅਸੀਂ ਸਾਂਝੀ ਕੀਤੀ ਕਿ ਜਦੋਂ ਸਾਡੇ ਬੱਚੇ ਐਗਜ਼ਾਮ ਦੇਣ ਜਾਂਦੇ ਹਨ, ਐਂਟਰੈਂਸ ਐਂਟਰੈਂਸ ਟੈਸਟ ਦੇਣ ਜਾਂਦੇ ਹਨ ਜਾਂ ਮੈਟਰੋ ਸਫ਼ਰ ਕਰਦੇ ਹਨ, ਤਾਂ ਉੱਥੇ ਕਈ ਤਰ੍ਹਾਂ ਦੀ ਉਹਨਾਂ ਨੂੰ ਪਾਬੰਦੀਆਂ ਲਾਈ ਜਾਂਦੀਆਂ, ਜਾਂਚ ਕੀਤੀ ਜਾਂਦੀ ਹੈ। ਜਿੱਦਾਂ ਕਿ ਕੜਾ ਹੈਗਾ ਹੈ, ਸ਼੍ਰੀ ਸਾਹਿਬ ਹੈਗੇ ਹਨ, ਇਹਨਾਂ ਨੂੰ ਉਤਾਰਨ ਲਈ ਕਿਹਾ ਜਾਂਦਾ ਹੈ, ਜਿਹਦੇ 'ਚ ਅਸੀਂ ਬੜੀ ਖੁੱਲ੍ਹ ਕੇ ਉਹਦਾ ਵਿਰੋਧ ਕੀਤਾ, ਕਿਉਂਕਿ ਇਹ ਜਿਹੜੇ ਕਕਾਰ ਹੈਗੇ ਹਨ, ਸਾਡੇ ਇਤਿਹਾਸਿਕ ਕਕਾਰ ਕਕਾਰ ਹੈਗੇ ਹਨ, ਸਾਨੂੰ ਬੜੀ ਇਮੋਸ਼ਨਲ ਸੈਂਟੀਮੈਂਟਲ ਅਟੈਚਮੈਂਟ ਹੈਗੀ ਹੈ। ਜਦੋਂ ਇਹ ਕਕਾਰ ਸਾਡੇ ਕੋਲ ਕੋਈ ਉਤਾਰਦਾ ਹੈ ਤਾਂ ਸਾਨੂੰ ਔਰ ਅਸੁਰੱਖਿਆ ਹੁੰਦੀ ਹੈ ਕਿ ਸਾਡੇ ਨਾਲ ਕੁਝ ਗੈਰ ਕਾਨੂੰਨੀ ਹੋ ਰਿਹਾ ਹੈ। ਗੈਰ ਕਾਨੂੰਨੀ ਕਹਿਣ ਦਾ ਇਹ ਭਾਵ ਹੈ ਕਿ ਕਈ ਹਾਈ ਕੋਰਟ ਦੀਆਂ ਰੂਲਿੰਗ ਹੈਗੀਆਂ ਹਨ ਕਿ ਤੁਸੀਂ ਕੋਈ ਵੀ ਕਕਾਰ ਉਤਾਰ ਨਹੀਂ ਸਕਦੇ, ਲੇਕਿਨ ਅਸੀਂ ਉਹਨਾਂ ਨੂੰ ਕਿਹਾ ਕਿ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਐਸਓਪੀ ਜ਼ਾਹਿਰ ਕੀਤੀ ਜਾਏ ਗ੍ਰਹਿ ਮੰਤਰਾਲੇ ਵੱਲੋਂ ਸਾਰੇ ਹੀ ਸੀਆਈਐਸਐਫ ਨੂੰ, ਜਿਹੜੀ ਵੀ ਐਨਫੋਰਸਮੈਂਟ ਏਜੰਸੀਆਂ ਹੈਗੀਆਂ ਹਨ, ਐਗਜ਼ਾਮੀਨੇਸ਼ਨ ਸੈਂਟਰ ਤੇ ਜਿਹੜੇ ਜਾਂਚ ਕਰਦੇ ਹਨ, ਤਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇਹਦੀ ਕਰਨ ਤੋਂ ਬਾਅਦ ਅਸੀਂ ਇਹਨਾਂ ਦੀ ਜਾਂਚ ਕਰਕੇ ਐਸਓਪੀ ਇਸ਼ੂ ਕਰਾਂਗੇ।
ਸਰ, ਹੋਰ ਨੰਦੇੜ ਸਾਹਿਬ ਬਾਰੇ ਕੀ ਗੱਲ ਹੋਈ?
ਹਜੂਰ ਸਾਹਿਬ ਜਿਹੜਾ ਕਿ ਸਾਡਾ ਇੱਕ ਤਖਤ ਹੈਗਾ ਹੈ, ਉਹਦੇ ਇੱਕ ਬਹੁਤ ਹੀ ਕਲਚਰਲ ਕਹੀਏ, ਟ੍ਰੈਡੀਸ਼ਨਲ ਕਹੀਏ, ਇੱਕ ਧਾਰਮਿਕ ਸਿੱਖਾਂ ਦੀ, ਬਲਕਿ ਦੂਜੇ ਵੀ ਧਰਮਾਂ ਦੀ ਬਹੁਤ ਅਟੈਚਮੈਂਟ ਹੈ, ਲੇਕਿਨ ਉੱਥੇ ਪਹੁੰਚਣ ਦੇ ਸਾਧਨ ਬੜੇ ਘੱਟ ਹੈਗੇ ਹਨ। ਤੇ ਅਸੀਂ ਅਪੀਲ ਕੀਤੀ ਸੀ ਇੱਕ ਲੈਟਰ ਦੇ ਮਾਧਿਅਮ ਵਿੱਚ, ਜਿਹੜਾ ਕਿ ਲੈਟਰ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਾਂਗਾ, ਜਿਹੜਾ ਕਿ ਅਸੀਂ ਲੈਟਰ ਪ੍ਰਾਈਮ ਮਿਨਿਸਟਰ ਜੀ ਨਰਿੰਦਰ ਮੋਦੀ ਜੀ ਨੂੰ ਲਿਖਿਆ ਹੈ, ਰੇਲਵੇ ਮਿਨਿਸਟਰ ਨੂੰ ਲਿਖਿਆ ਹੈ ਕਿ ਵੰਦੇ ਭਾਰਤ ਜੋ ਟ੍ਰੇਨਾਂ ਹਨ, ਜੋ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਇਹ ਟ੍ਰੇਨਾਂ ਪਹੁੰਚਣੀਆਂ ਚਾਹੀਦੀਆਂ ਹਨ ਤੇ ਟ੍ਰੇਨਾਂ ਵੱਖ-ਵੱਖ ਜਗ੍ਹਾ ਤੋਂ ਸ਼ੁਰੂਆਤ ਕੀਤੀ ਜਾਵੇ, ਜਿੱਦਾਂ ਕਿ delhi ਹੈ, ਚੇਨਈ ਹੈ, ਕਲਕੱਤਾ ਹੈ, ਮਦਰਾਸ ਹੈ, ਅੰਮ੍ਰਿਤਸਰ ਹੈ, ਬੰਬੇ ਹੈ, ਹੈਦਰਾਬਾਦ ਹੈ, ਇੰਦੌਰ ਹੈ। ਇਹ ਸ਼ਹਿਰਾਂ ਤੋਂ ਇਹ ਟ੍ਰੇਨਾਂ ਵੰਦੇ ਭਾਰਤ ਜਲਦ ਤੋਂ ਜਲਦ ਚਾਲੂ ਕੀਤੀਆਂ ਜਾਣ ਕਿ ਜੋ ਸ਼ਰਧਾਲੂ ਹਨ ਉੱਥੇ ਪਹੁੰਚ ਸਕਣ, ਤੇ ਜੇ ਸ਼ਰਧਾਲੂ ਪਹੁੰਚਣਗੇ ਤਾਂ ਉੱਥੇ ਜਿਹੜਾ ਸ਼ਹਿਰ ਹੈ ਉਹਦਾ ਵੀ ਵਿਕਾਸ ਹੋਏਗਾ, ਮਰਾਠਵਾੜਾ ਏਰੀਆ ਦਾ ਵੀ ਵਿਕਾਸ ਹੋਏਗਾ।
ਸਰ, ਅੱਜ ਗ੍ਰਹਿ ਰਾਜ ਮੰਤਰੀ ਨਾਲ ਮੁਲਾਕਾਤ ਹੋਈ।
ਅੱਜ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਸਿੱਖ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ ਪ੍ਰਬੰਧਕ ਕਮੇਟੀ, ਤਖਤ ਸ੍ਰੀ ਹਜੂਰ ਸਾਹਿਬ ਤੋਂ ਪ੍ਰਬੰਧਕ ਕਮੇਟੀ, ਇੰਦੌਰ ਤੋਂ ਪ੍ਰਬੰਧਕ ਕਮੇਟੀ, ਲਖਨਊ ਤੋਂ, ਕਲਕੱਤੇ ਤੋਂ, ਹੈਦਰਾਬਾਦ ਤੋਂ, ਬਹੁਤ ਸਾਰੇ, ਮੁਜ਼ੱਫਰਨਗਰ ਤੋਂ, ਬਹੁਤ ਸਾਰੇ ਦੇਸ਼ ਦੇ ਹਿੱਸਿਆਂ ਤੋਂ ਜਥੇਬੰਦੀਆਂ ਦੇ ਡੈਲੀਗੇਸ਼ਨ ਅੱਜ ਗ੍ਰਹਿ ਰਾਜਾ ਮੰਤਰੀ ਸ਼੍ਰੀ ਨਿਤਿਆਨੰਦ ਰਾਏ ਜੀ ਨੂੰ ਮਿਲਣ ਵਾਸਤੇ ਆਏ ਸੀ। ਔਰ ਕੰਸਰਨ ਇਹ ਸੀ, ਇਸ਼ੂ ਇਹ ਸੀ ਕਿ ਪਿੱਛੇ ਰਾਹੁਲ ਗਾਂਧੀ ਨੇ ਜੋ ਸਟੇਟਮੈਂਟ ਦਿੱਤੀ ਸੀ ਕਿ ਸਿੱਖਾਂ ਦੀ ਪਗੜੀ ਔਰ ਸਿੱਖਾਂ ਦੇ ਗੁਰਦੁਆਰੇ ਗੁਰੂ ਘਰਾਂ 'ਚ ਜਾਣ ਦਾ ਖਤਰਾ ਹੈ, ਉਸ ਸੰਬੰਧੀ ਬਹੁਤ ਹੀ ਇੱਕ ਮਿਸਲੀਡਿੰਗ ਸਟੇਟਮੈਂਟ ਸੀ, ਜੋ ਕਿ ਸਿੱਖਾਂ ਦੇ ਵਿੱਚ ਉਸ ਦੇ ਪ੍ਰਤੀ ਬੜਾ ਰੋਸ ਸੀ ਕਿ ਸਿੱਖਾਂ ਦੀ ਨਾ ਤੇ ਕਿਸੇ ਦਸਤਾਰ ਨੂੰ ਖਤਰਾ ਹੈ ਔਰ ਨਾ ਹੀ ਸਿੱਖਾਂ ਦੇ ਗੁਰੂ ਘਰਾਂ ਨੂੰ ਖਤਰਾ ਹੈ। ਲੇਕਿਨ ਇਸ ਤਰ੍ਹਾਂ ਦੀ ਸਟੇਟਮੈਂਟ ਜਿਹੜੀ ਰਾਹੁਲ ਗਾਂਧੀ ਨੇ ਦਿੱਤੀ ਸੀ, ਉਹਦੇ ਖਿਲਾਫ ਪ੍ਰੋਟੈਸਟ ਕਰਨ ਲਈ ਅਸੀਂ ਮੰਤਰੀ ਸਾਹਿਬ ਨੂੰ ਆਪਣਾ ਇੱਕ ਪੱਤਰ ਵੀ ਦਿੱਤਾ, ਪ੍ਰੋਟੈਸਟ ਲੈਟਰ ਵੀ ਦਿੱਤਾ ਔਰ ਨਾਲ ਅਸੀਂ ਇਹ ਜ਼ਿਕਰ ਕੀਤਾ ਹੈ ਕਿ ਜਿਹੜੀ ਇਸ ਤਰ੍ਹਾਂ ਦੀ ਮਿਸਲੀਡਿੰਗ ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਜਾ ਕੇ ਸਟੇਟਮੈਂਟ ਦਿੱਤੀ ਜਾਂਦੀ ਹੈ, ਉਹਦੇ ਖਿਲਾਫ ਜ਼ਰੂਰ ਕਾਰਵਾਈ ਕੀਤੀ ਜਾਏ, ਕਿਉਂਕਿ ਸਿੱਖ ਇਸ ਦੇਸ਼ ਦਾ ਇੱਕ ਇੰਟੈਗਰਲ ਪਾਰਟ ਹੈ। ਸਿੱਖਾਂ ਨੇ ਹਮੇਸ਼ਾ ਹੀ ਇਸ ਦੇਸ਼ ਦੇ ਲਈ ਆਪਣਾ ਖੂਨ ਵਹਾਇਆ, ਸਰਹੱਦਾਂ ਦੀ ਰਾਖੀ ਕੀਤੀ ਆ। ਸਾਡੇ ਗੁਰੂ ਸਾਹਿਬਾਨਾਂ ਨੇ ਸ਼ਹਾਦਤਾਂ ਦਿੱਤੀਆਂ, ਤਾਂ ਹੀ ਇਸ ਦੇਸ਼ ਦੇ ਵਿੱਚ ਅੱਜ ਧਰਮ ਜਿੰਦਾ ਹੈ। ਤੇ ਇਸ ਤਰ੍ਹਾਂ ਦੀ ਸਟੇਟਮੈਂਟ ਰਾਹੁਲ ਗਾਂਧੀ ਵੱਲੋਂ ਦੇਣੀ ਕਿਤੇ ਵੀ ਜਾਇਜ਼ ਨਹੀਂ ਹੈ ਤੇ ਉਸ ਦਾ ਸੰਗਿਆਨ ਮੰਤਰੀ ਜੀ ਨੇ ਲਿਆ ਹੈ। ਦੂਸਰੀ ਗੱਲ ਜਿਹੜੀ ਬੜੀ ਇੰਪੋਰਟੈਂਟ ਸੀ ਕਿ ਅਸੀਂ ਉਹਨਾਂ ਨੂੰ ਅਵਗਤ ਕਰਾਇਆ ਕਿ ਹਾਲਾਂਕਿ ਹਾਈ ਕੋਰਟ ਤੋਂ ਵੀ ਔਰ ਕਨਸਟੀਟਿਊਸ਼ਨ ਦੇ ਵਿੱਚ ਵੀ ਜਿਹੜੇ ਸਾਡੇ ਫੇਥ ਹੈ, ਜਿਵੇਂ ਕੜਾ, ਕਿਰਪਾਨ, ਕਛਹਿਰਾ, ਉਹ ਉਸ ਨੂੰ ਬਹੁਤ ਸਾਰੀ ਜਗ੍ਹਾ ਦੇ ਉੱਤੇ ਸਿੱਖਾਂ ਨੂੰ ਰੋਕ ਲਿਆ ਜਾਂਦਾ ਹੈ, ਮੈਟਰੋ ਦੇ ਵਿੱਚ ਰੋਕ ਲਿਆ ਜਾਂਦਾ ਹੈ, ਏਅਰਪੋਰਟ ਤੇ ਰੋਕ ਲਿਆ ਜਾਂਦਾ ਹੈ, ਬਹੁਤ ਸਾਰੇ ਬੱਚਿਆਂ ਦੇ ਐਗਜ਼ਾਮ ਹੁੰਦੇ ਆ, ਉੱਥੇ ਰੋਕ ਲਿਆ ਜਾਂਦਾ ਹੈ। ਸੋ ਉਸ ਤੋਂ ਅਸੀਂ ਉਹਨਾਂ ਨੂੰ ਅਵਗਤ ਕਰਾਇਆ ਕਿ ਇਹ ਸਟ੍ਰਿਕਟ ਡਾਇਰੈਕਸ਼ਨ ਦਿੱਤੀਆਂ ਜਾਣ ਆਪਣੇ ਅਧਿਕਾਰੀਆਂ ਨੂੰ ਕਿ ਕਿਸੇ ਵੀ ਸਿੱਖ ਨੂੰ ਕਿਰਪਾਨ, ਕੰਘਾ ਜਾਂ ਕੜੇ ਤੋਂ ਪਾ ਕੇ ਨਾ ਰੋਕਿਆ ਜਾਏ। ਔਰ ਮੰਤਰੀ ਜੀ ਨੇ ਉਸ ਗੱਲ ਦੇ ਉੱਤੇ ਵੀ ਪੂਰਾ ਸੰਗਿਆਨ ਲਿਆ। ਉਹਨਾਂ ਨੇ ਕਿਹਾ ਵੀ ਅਸੀਂ ਇਸ ਦੀਆਂ ਇੰਸਟਰਕਸ਼ਨਸ ਜਿਹੜੀਆਂ ਉਹ ਪ੍ਰੋਪਰ ਤਰੀਕੇ ਦੇ ਨਾਲ ਕਰਾਂਗੇ, ਸਖਤੀ ਨਾਲ ਕਰਾਂਗੇ। ਔਰ ਉਹਨਾਂ ਨੇ ਕਿਹਾ ਕਿ ਸਿੱਖ ਹਮੇਸ਼ਾ ਹੀ ਇਸ ਦੇਸ਼ ਦੇ ਲਈ ਉਹਨਾਂ ਨੇ ਖੂਨ ਆਪਣਾ ਵਹਾਇਆ ਔਰ ਸਿੱਖਾਂ ਦਾ ਜੋ ਸਥਾਨ ਹੈ ਕੋਈ ਨਹੀਂ ਲੈ ਸਕਦਾ। ਇਹ ਸਾਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ।
ਬੋਲੇ ਸੋ।
ਦੇਸ਼ ਦੀਆਂ ਸਾਰੀਆਂ ਵੱਡੀਆਂ ਸਿੱਖ ਜਥੇਬੰਦੀਆਂ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ ਦੀ ਕਮੇਟੀ, ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਔਰ ਜਿੰਨੀਆਂ ਵੀ ਆ ਸੰਸਥਾਵਾਂ ਨੇ ਵੱਡੀਆਂ, ਚਾਹੇ ਉਹ ਅ, ਮੱਧ ਪ੍ਰਦੇਸ਼ ਦੀ ਹੋਵੇ, ਭਾਵੇਂ ਛੱਤੀਸਗੜ੍ਹ ਦੀ ਹੋਵੇ, ਭਾਵੇਂ ਬਿਹਾਰ ਦੀ ਹੋਵੇ, ਭਾਵੇਂ ਲਖਨਊ ਦੀ ਹੋਵੇ, ਅ, ਉੱਤਰ ਪ੍ਰਦੇਸ਼ ਦੀ ਹੋਵੇ, ਉੱਤਰਾਖੰਡ ਦੀ ਹੋਵੇ, ਇਹ ਸਾਰੀਆਂ ਕਮੇਟੀਆਂ ਦੇ ਵਿੱਚ, ਕਿਉਂਕਿ ਸਾਡਾ ਸਾਡੇ ਉੱਤੇ ਲਗਾਤਾਰ ਟੈਲੀਫੋਨ ਤੇ ਗੱਲਾਂ ਹੋ ਰਹੀਆਂ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਇਹ ਭਾਵਨਾ ਜਿਹੜੀਆਂ ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਹੈ ਸਿੱਖਾਂ ਦੇ ਬਾਰੇ, ਇਹਦੇ ਵਿੱਚ ਇੱਕ ਐਸਾ ਦਾ ਮਾਹੌਲ ਦੇਸ਼ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਹਦੇ ਬਾਰੇ ਸਾਰਿਆਂ ਦੇ ਦਿਲਾਂ ਦੇ ਵਿੱਚ ਰੋਸ ਸੀ। ਔਰ ਉਹਦੀ ਇੱਕ ਰਿਪਰੈਜ਼ੈਂਟੇਸ਼ਨ ਅੱਜ ਅਸੀਂ ਆਪਣੇ Union Minister of States of Home Affairs ਜਿਹੜੇ ਸ਼੍ਰੀ ਨਿਤਿਆਨੰਦ ਰਾਏ ਜੀ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਇਹ ਦੱਸਿਆ ਕਿ ਇਹ ਜਿਹੜਾ ਰੋਸ ਹੈ, ਇਹਦੇ ਵਿੱਚ ਇਹ ਬਿਲਕੁਲ ਇਹਦਾ ਸੰਗਿਆਨ ਲੈਣਾ ਚਾਹੀਦਾ। ਜਿਹੜੇ ਅਹ, ਜਿਹੜੀ ਅਰਾਜਕਤਾ ਦੀ ਗੱਲ ਜਿਹੜੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਵੱਲੋਂ, ਇਹਦੇ ਉੱਤੇ ਪਾਰਲੀਮੈਂਟ ਦੇ ਵਿੱਚ ਵੀ ਇਹਦਾ ਕੁਐਸਚਨ ਚੁੱਕਿਆ ਜਾਣਾ ਚਾਹੀਦਾ ਔਰ ਸਰਕਾਰ ਵੱਲੋਂ ਵੀ ਜਿਹੜੀ ਬਣਦੀ ਕਾਰਵਾਈ ਹੈ, ਉਹ ਜ਼ਰੂਰ ਕਰਨੀ ਚਾਹੀਦੀ ਹੈ। ਔਰ ਸਾਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਖਿਲਾਫ ਜੋ ਸਰਕਾਰੀ ਤੌਰ ਦੇ ਉੱਤੇ ਲੀਗਲ ਐਕਸ਼ਨ ਵੀ ਕੀਤਾ ਜਾਏਗਾ ਔਰ ਸਰਕਾਰੀ ਤੌਰ ਦੇ ਉੱਤੇ ਜਿਹੜਾ ਐਕਸ਼ਨ ਹੋ ਸਕਦਾ ਉਹ ਵੀ ਕੀਤਾ ਜਾਏਗਾ। ਸੋ ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਅਸੀਂ ਇਹ ਗੱਲ ਵੀ ਉਹਨਾਂ ਦੇ ਅੱਗੇ ਰੱਖੀਏ ਕਿ ਜਿਹੜੀ ਕਕਾਰਾਂ ਨੂੰ ਲੈ ਕੇ ਜਿਹੜੇ ਕਿਧਰੇ ਇੰਡਿਸਪਲਿਨਸੀ ਹੁੰਦੀ ਹੈ, ਜਿੱਥੇ ਕਿਧਰੇ ਨਾ ਕਿਧਰੇ ਰੋਕ ਲਾਤੀ ਜਾਂਦੀ ਹੈ ਕਿ ਕੜਾ ਪਾ ਕੇ ਔਰ ਕਿਰਪਾਨ ਪਾ ਕੇ ਨਹੀਂ ਜਾਣਾ ਚਾਹੀਦਾ, ਉਹਦੇ ਉੱਤੇ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਕਲੈਰਿਟੀ ਜਿਹੜੀ ਹੈ ਉਹ ਹਰ ਏਅਰਪੋਰਟ ਤੇ, ਮੈਟਰੋ ਸਟੇਸ਼ਨਸ ਤੇ ਔਰ ਜਿਹੜੀਆਂ ਅਦਾਰੇ ਜਿਹੜੇ ਇਹ ਐਗਜ਼ਾਮਸ ਕੰਡਕਟ ਕਰਾਉਂਦੇ ਨੇ, ਉਹਨਾਂ ਦੇ ਵਿੱਚ ਪਹੁੰਚਾਈ ਜਾਏ, ਤਾਂ ਕਿ ਇਹੋ ਜਿਹੇ ਲੋਕਾਂ ਨੂੰ ਕਦੀ ਵੀ ਬੋਲਣ ਦਾ ਮੌਕਾ ਨਾ ਮਿਲ ਸਕੇ ਕਿ ਜਿਹੜੇ ਛੋਟੇ ਜਿਹੇ ਮੁੱਦਿਆਂ ਦੇ ਉੱਤੇ ਇੱਕ ਰਾਈ ਦਾ ਪਹਾੜ ਬਣਾਉਣ ਵਾਲੀ ਗੱਲ ਕੀਤੀ ਹੈ। ਔਰ ਅੱਜ ਅ, ਸਾਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਹੋਈ ਹੈ, ਜਿਹੜੇ ਵੀ ਸਾਡੇ ਨਾਲ ਪ੍ਰਤੀਨਿਧੀ ਆਏ ਨੇ, ਸਾਰੇ ਸਾਰਿਆਂ ਨਾਲ ਉਹਨਾਂ ਨੇ ਇੱਕ ਇੱਕ ਉਹਨਾਂ ਦੀਆਂ ਜਿਹੜੀਆਂ ਲੋਕਲ ਇਸ਼ੂਜ਼ ਸੀ, ਉਹਦੇ ਬਾਰੇ ਵੀ ਗੱਲ ਕੀਤੀ ਹੈ। ਸੋ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
सर, हिंदी में।